ਮਾਮਲਾ ਕੀ ਹੈ ਜੀ, 3:06 ਤੇ ਆਏ ਆ, ਮੈਂ ਇਕੱਲਾ ਬੈਠਾ ਸੀ ਉੱਥੇ, ਮੇਰੇ ਮੁੱਕੇ ਮੁੱਕੇ ਮਾਰੇ ਉਹਨਾਂ ਨੇ। ਇੱਕ ਕੁੜੀ ਨੇ ਪੈਸੇ ਕੱਢ ਲਏ, 2-3 ਮਿੰਟਾਂ 'ਚ ਸਾਰੇ ਉਹ ਲੈ ਕੇ ਰਫੂ ਚੱਕਰ। ਮੇਰਾ ਮੋਬਾਈਲ, ਦੋ ਮੋਬਾਈਲ ਲੈ ਗਏ ਅਤੇ ਬਟੂਆ ਲੈ ਗਏ।
ਹਾਂਜੀ।
ਬਟੂਏ ਵਿੱਚ ATM ਸੀਗਾ, ATM card ਸੀ, ਡਰਾਈਵਿੰਗ ਲਾਇਸੈਂਸ ਸੀਗਾ ਅਤੇ ਉਹ ਸਾਰਾ ਕੁਝ ਲੈ ਗਏ।
ਹਾਂਜੀ। ਅਤੇ ਸਰ
ਕੁੱਟਮਾਰ ਕਰ ਗਏ, ਬਾਕੀ ਸਮਾਨ ਸਮੂਨ ਤੋੜ ਤੋੜ ਗਏ ਕੰਪਿਊਟਰ ਦਾ।
ਕੰਪਿਊਟਰ ਤੋੜ ਗਏ, ਕੈਮਰੇ ਵੀ ਤੋੜ ਗਏ?
ਹਾਂਜੀ, ਕੈਮਰੇ ਵੀ ਤੋੜ, ਕੈਮਰੇ ਦੀ DVR ਲੈ ਗਏ ਨਾਲ।
ਅੱਛਾ ਜੀ।
ਹਾਂਜੀ।
ਅਤੇ ਕਿੰਨੇ ਵਿਅਕਤੀ ਆਏ?
ਪੰਜ ਬੰਦੇ ਸੀ ਅਤੇ ਇੱਕ ਕੁੜੀ ਸੀ।
ਕਾਹਦੇ ਉੱਪਰ ਆਏ ਜੀ?
ਇੱਕ ਮੋਟਰਸਾਈਕਲ 'ਤੇ, ਇੱਕ ਸਕੂਟਰੀ।
ਅਤੇ ਆਪਣਾ ਮੂੰਹ ਵਗੈਰਾ ਬੰਨੇ ਹੋਏ ਸੀਗੇ ਜੀ?
ਮੂੰਹ ਬੰਨ੍ਹਿਆ ਹੋਇਆ।
ਹਾਂਜੀ।
ਹਾਂਜੀ।
ਟੋਟਲ ਵਿਅਕਤੀ 6 ਆਏ ਹੈ ਨਾ, ਇੱਕ ਲੜਕੀ ਸੀ।
ਟੋਟਲ ਛੇ। ਹਾਂਜੀ। ਮੇਰਾ 67,000 ਰੁਪਈਆ ਸੀ, ਦੋ ਮੋਬਾਈਲ ਸੀਗੇ, ਬਾਕੀ ਬਟੂਏ 'ਚ 500-600 ਰੁਪਈਆ ਸੀ, ATM card ਆ, ਚੈੱਕ ਬੁੱਕ ਆ, ਉਹ ਵੀ ਲੈ ਗਏ।
ਹਾਂਜੀ। ਅਤੇ ਲਗਭਗ ਕਿੰਨਾ ਕੁ ਨੁਕਸਾਨ ਕਰ ਗਏ?
ਲੱਖ ਕੁ ਦਾ ਲਾ ਲਓ।
ਲੱਖ ਰੁਪਏ ਦਾ ਨੁਕਸਾਨ ਕਰ ਗਏ। ਅਤੇ ਆਪਣੇ ਕਿਸ ਨਾਂ ਦੇ ਉੱਪਰ ਦੁਕਾਨ ਹੈ ਜੀ ਇਹ?
ਮੇਰੇ ਨਾਲ ਪਾਲ ਇੰਟਰਨੈਸ਼ਨਲ ਆ।
ਹਾਂਜੀ।
Phagwara ਸ਼ਹਿਰ ਦੇ ਨੇੜਲੇ ਪਿੰਡ ਚਹੇੜੂ ਵਿਖੇ ਬੇਖੌਫ ਲੁਟੇਰਿਆਂ ਵੱਲੋਂ ਇੱਕ ਵੈਸਟਰਨ ਯੂਨੀਅਨ ਦੀ ਦੁਕਾਨ ਤੇ ਦਿਨ ਦਿਹਾੜੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਮਾਲਕ ਧਰਮਪਾਲ ਵਾਸੀ ਪਿੰਡ ਚਹੇੜੂ ਨੇ ਦੱਸਿਆ ਕਿ ਉਸ ਦੀ ਪਿੰਡ ਚਹੇੜੂ ਵਿਖੇ ਪਾਲ ਇੰਟਰਨੈਸ਼ਨਲ ਨਾਮ ਤੋਂ ਵੈਸਟਰਨ ਯੂਨੀਅਨ ਦੀ ਦੁਕਾਨ ਹੈ। ਉਸ ਨੇ ਦੱਸਿਆ ਕਿ ਅੱਜ ਸ਼ਾਮ ਜਦੋਂ ਉਹ ਦੁਕਾਨ ਤੇ ਇਕੱਲਾ ਬੈਠਾ ਸੀ ਤਾਂ ਉਸ ਦੌਰਾਨ ਦੁਕਾਨ ਤੇ 5 ਲੜਕੇ ਅਤੇ ਇੱਕ ਲੜਕੀ ਮੋਟਰਸਾਈਕਲ ਅਤੇ ਸਕੂਟਰੀ ਤੇ ਸਵਾਰ ਹੋ ਕੇ ਆਏ ਅਤੇ ਦੁਕਾਨ ਤੇ ਆਉਂਦੇ ਸਾਰ ਹੀ ਉਸ ਨਾਲ ਕੁੱਟਮਾਰ ਕਰਨ ਲੱਗੇ ਤੇ ਉਸ ਨਾਲ ਕੁੱਟਮਾਰ ਕਰਕੇ ਦੁਕਾਨ ਦੇ ਗੱਲੇ ਵਿੱਚੋਂ 67,000 ਰੁਪਏ ਦੀ ਨਕਦੀ ਅਤੇ ਉਸ ਦੀ ਜੇਬ ਵਿੱਚੋਂ ਪਰਸ, ਜਿਸ ਵਿੱਚ ਕੁਝ ਪੈਸੇ ਅਤੇ ATM card, ਦੋ ਮੋਬਾਈਲ ਫੋਨ ਅਤੇ ਦੁਕਾਨ ਤੇ ਲੱਗੇ CCTV ਕੈਮਰਿਆਂ ਦਾ DVR ਲੈ ਕੇ ਬੇਖੌਫ ਲੁਟੇਰੇ ਮੌਕੇ ਤੋਂ ਫਰਾਰ ਹੋ ਗਏ। ਉਸ ਨੇ ਦੱਸਿਆ ਕਿ ਇਸ ਸਾਰੀ ਘਟਨਾ ਦੀ ਸੂਚਨਾ ਫਗਵਾੜਾ ਪੁਲਿਸ ਨੂੰ ਦੇ ਦਿੱਤੀ ਗਈ ਹੈ ਅਤੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਮੌਕੇ ਤੇ ਪੁੱਜੀ ਫਗਵਾੜਾ ਪੁਲਿਸ ਨੇ ਘਟਨਾ ਵਾਲੀ ਜਗ੍ਹਾ ਦਾ ਜਾਇਜ਼ਾ ਲੈਂਦੇ ਹੋਏ CCTV ਕੈਮਰਿਆਂ ਦੀ ਮਦਦ ਨਾਲ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਕੀ ਨਾਂ ਜੀ ਆਪਣਾ?
ਮੇਰਾ ਧਰਮਪਾਲ ਹੈ ਜੀ।
ਹਾਂਜੀ ਧਰਮਪਾਲ ਜੀ, ਕਿਹੜੇ ਪਿੰਡ ਤੋਂ ਆਪਾਂ?
ਆਪਾਂ ਚਹੇੜੂ ਤੋਂ ਹਾਂ ਜੀ।
ਸਰ ਕੀ ਮਾਮਲਾ ਕੀ ਹੈ ਜਿਹੜਾ ਸਾਰਾ ਅੱਜ?
ਮਾਮਲਾ ਕੀ ਹੈ ਜੀ, 3:06 ਤੇ ਆਏ ਆ, ਮੈਂ ਇਕੱਲਾ ਬੈਠਾ ਸੀ ਉੱਥੇ, ਮੇਰੇ ਮੁੱਕੇ ਮੁੱਕੇ ਮਾਰੇ ਉਹਨਾਂ ਨੇ। ਇੱਕ ਕੁੜੀ ਨੇ ਪੈਸੇ ਕੱਢ ਲਏ, 2-3 ਮਿੰਟਾਂ 'ਚ ਸਾਰੇ ਉਹ ਲੈ ਗਏ ਰਫੂ ਚੱਕਰ। ਮੇਰਾ ਮੋਬਾਈਲ, ਦੋ ਮੋਬਾਈਲ ਲੈ ਗਏ ਅਤੇ ਬਟੂਆ ਲੈ ਗਏ।
ਹਾਂਜੀ।
ਬਟੂਏ ਵਿੱਚ ATM ਸੀਗਾ, ATM card ਸੀ, ਡਰਾਈਵਿੰਗ ਲਾਇਸੈਂਸ ਸੀਗਾ ਅਤੇ ਉਹ ਸਾਰਾ ਕੁਝ ਲੈ ਗਏ।
ਹਾਂਜੀ। ਅਤੇ ਸਰ
ਕੁੱਟਮਾਰ ਕਰ ਗਏ, ਬਾਕੀ ਸਮਾਨ ਸਮੂਨ ਤੋੜ ਤੋੜ ਗਿਆ ਕੰਪਿਊਟਰ ਦਾ।
ਕੰਪਿਊਟਰ ਤੋੜ ਗਏ?
ਹਾਂਜੀ।
ਕੈਮਰੇ ਵੀ ਤੋੜ ਗਏ?
ਕੈਮਰੇ ਵੀ ਤੋੜ, ਕੈਮਰੇ ਦੀ DVR ਲੈ ਗਏ ਨਾਲ।
ਅੱਛਾ ਜੀ।
ਹਾਂਜੀ।
ਅਤੇ ਕਿੰਨੇ ਵਿਅਕਤੀ ਆਏ?
ਪੰਜ ਬੰਦੇ ਸੀ ਅਤੇ ਇੱਕ ਕੁੜੀ ਸੀ।
ਕਾਹਦੇ ਉੱਪਰ ਆਏ ਜੀ?
ਇੱਕ ਮੋਟਰਸਾਈਕਲ 'ਤੇ, ਇੱਕ ਸਕੂਟਰੀ।
ਅਤੇ ਆਪਣਾ ਮੂੰਹ ਵਗੈਰਾ ਬੰਨੇ ਹੋਏ ਸੀਗੇ ਜੀ?
ਮੂੰਹ ਬੰਨ੍ਹਿਆ ਹੋਇਆ।
ਹਾਂਜੀ।
ਹਾਂਜੀ।
ਟੋਟਲ ਵਿਅਕਤੀ 6 ਆਏ ਹੈ ਨਾ, ਇੱਕ ਲੜਕੀ ਸੀ?
ਟੋਟਲ ਛੇ। ਹਾਂਜੀ।
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਪੁਲਿਸ ਆਈ ਸੀ।
ਹਾਂਜੀ। ਕੋਈ CCTV ਕੈਮਰੇ 'ਚ ਆਏ ਹੋਣ ਬੰਦੇ?
CCTV 'ਚੋਂ ਪੁਲਿਸ ਵਾਲੇ ਲੈ ਗਏ ਵੀਡੀਓ ਬਣਾ ਕੇ। ਕੋਈ ਗੁਆਂਢੀਆਂ ਦਾ ਸੀਗਾ।
ਹਾਂਜੀ। ਅਤੇ ਟੋਟਲ ਅਮਾਊਂਟ ਕਿੰਨੀ ਸੀਗੀ ਸਰ?
ਟੋਟਲ ਮੇਰਾ 67,000 ਰੁਪਈਆ ਸੀ।
ਹਾਂਜੀ।
ਦੋ ਮੋਬਾਈਲ ਸੀਗੇ, ਬਾਕੀ ਬਟੂਏ 'ਚ 500-600 ਰੁਪਈਆ ਸੀ, ATM card ਆ, ਚੈੱਕ ਬੁੱਕ ਆ, ਉਹ ਵੀ ਲੈ ਗਏ।
ਅਤੇ ਲਗਭਗ ਕਿੰਨਾ ਕੁ ਨੁਕਸਾਨ ਕਰ ਗਏ?
ਲੱਖ ਕੁ ਰੁਪਇਆ ਲਾ ਲਓ।
ਲੱਖ ਰੁਪਏ ਦਾ ਨੁਕਸਾਨ ਕਰ ਗਏ।
ਹਾਂਜੀ।
ਅਤੇ ਆਪਣੇ ਕਿਸ ਨਾਂ ਦੇ ਉੱਪਰ ਦੁਕਾਨ ਹੈ ਜੀ ਇਹ?
ਮੇਰੇ ਨਾਲ ਪਾਲ ਇੰਟਰਨੈਸ਼ਨਲ ਆ।
ਹਾਂਜੀ।
ਧਰਮਪਾਲ ਮੇਰਾ ਨਾਂ ਆ।
ਕਿਹੜੇ ਪਿੰਡ 'ਤੇ ਆ?
ਚਹੇੜੂ ਦੇ।
ਚਹੇੜੂ 'ਤੇ।
ਹਾਂਜੀ।
ਦੁਕਾਨ ਚਹੇੜੂ 'ਚ ਹੀ ਆ?
ਦੁਕਾਨ ਚਹੇੜੂ ਦੀ ਆ।
ਅਤੇ ਕੋਈ ਪਹਿਚਾਣ ਦੇ ਵਿੱਚ ਨਹੀਂ ਆਏ ਬੰਦੇ ਤੁਹਾਡੇ?
ਨਹੀਂ।